ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਭਰਾਵਾਂ ਨੂੰ। ਅੱਜ ਪਹੁੰਚੇ ਆਪਾਂ ਪਸ਼ੂ ਮੰਡੀ ਮਾਨਸਾ ਤੇ ਮੰਡੀਆਂ ਸੱਜਣੋ ਬਹਾਲ ਹੋ ਗਈ ਹੈ ਪਹਿਲਾਂ ਵਾਂਗੂ। ਮਾਲ ਪਹੁੰਚ ਗਿਆ ਅੱਜ ਪੂਰਾ। ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ 'ਚ। ਬਾਕੀ ਕਿਸੇ ਵੀ ਭਰਾ ਨੇ ਮੱਝਾਂ ਖਰੀਦਣੀਆਂ ਜਾਂ ਵੇਚਣੀਆਂ ਹੁੰਦੀਆਂ ਤਾਂ ਮੰਡੀਆਂ ਤੇ ਵੀਰੇ ਕੰਮ ਚਾਲੂ ਹੈ। ਬਾਕੀ ਮੁੱਲ ਭਾਅ ਪੁੱਛਾਂਗੇ ਕਿਸੇ ਭਰਾ ਨੂੰ, ਜੇ ਕੋਈ ਦੱਸੂਗਾ ਤਾਂ। ਉਧਰ ਵੀ ਵੱਢਣ ਵਾਲੇ ਜਾਨਵਰਾਂ ਕੰਨੀ ਵੀ ਅੱਜ ਇੱਕ ਸਪੈਸ਼ਲ ਵੀਡੀਓ ਪਾਵਾਂਗੇ। ਰਸ਼ ਪੂਰਾ ਸੱਜਣੋ, ਅੱਜ ਗਾਹਕ ਪੂਰਾ ਆਇਆ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਸੌਦੇ ਸੂਦੇ ਪੂਰੇ ਹੋ ਰਹੇ ਹੈਗੇ, ਕਿਉਂਕਿ ਜਾਨਵਰ ਬਹੁਤ ਘਟ ਗਏ ਪੰਜਾਬ 'ਚ। ਨਿਗਾਹ ਮਾਰੋ ਮਾੜੀ ਜਿਹੀ, ਜਿੱਦਾਂ ਦੇਖਦੇ ਆ ਸੌਦੇ ਹੀ ਹੋਈ ਜਾਂਦੇ ਆ। ਮੰਡੀ ਦੇ ਹਿਸਾਬ ਨਾਲ ਵੀ ਪੂਰੀ ਭਰੀ ਹੋਈ ਹੈ ਜਿੰਨੀ ਕਿ ਭਰਦੀ ਹੈਗੀ। ਬਾਕੀ ਹਰਿਆਣੇ ਦੇ ਮੰਡੀਆਂ ਵਾਲੇ ਬੰਦ ਨੇ। ਆਹ ਹੈਗਾ ਜੀ ਵੱਢਣ ਵਾਲਾ ਡਿਪਾਰਟਮੈਂਟ, ਜਿਹੜੇ ਪਸ਼ੂ ਵੱਢਣ ਵਾਲੇ ਲੈ ਜਾਂਦੇ ਯੂਪੀ ਵਾਲੇ, ਇਹ ਜਾਨਵਰ ਉਹ ਨੇਗੇ। ਅੱਜ ਇੱਥੇ ਜਾਨਵਰ ਖੈਰ ਬਹੁਤ ਘੱਟ ਨੇਗੇ, ਛੇ ਕੁ ਨਗ ਨੇ। ਬਾਕੀ ਸਮਾਂ ਵੀ ਬਹੁਤ ਘੱਟ ਹੋਇਆ ਹਾਲੇ, ਤਕਰੀਬਨ ਦੁਪਹਿਰ ਦੇ ਹਾਲੇ 11 ਕੁ ਹੋਏ ਨੇਗੇ। ਦਿਨ ਬਹੁਤ ਖੜ੍ਹੇ ਹਾਲੇ, ਸ਼ਾਮ ਨੂੰ ਤਾਂ ਇੱਥੇ ਮੰਨ ਕੇ ਚੱਲੋ ਬਹੁਤ ਜਾਨਵਰ ਇਕੱਠੇ ਹੋ ਜਾਣੇ ਹੈਗੇ। 10-15 ਜਾਨਵਰ ਤਾਂ ਘੱਟੋ ਘੱਟ ਹੋ ਹੀ ਜਾਣੇ ਆ ਵੱਢਣ ਵਾਲੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ, ਤਾਂ ਜੋ ਥੋੜ੍ਹਾ ਜਿਹਾ ਹੌਸਲਾ ਮਿਲ ਸਕੇ, ਕਿਉਂਕਿ ਫੇਸਬੁੱਕ ਤੋਂ ਇਨਕਮ ਵਗੈਰਾ ਤਾਂ ਹਾਲੇ ਕੁਛ ਨਹੀਂ ਆਉਂਦੀ। ਬਸ ਵੀ ਇੱਕ ਤੇਲ ਫੂਕ ਕੇ ਇੱਕ ਚੱਸ ਆ ਗਈ, ਤੁਹਾਨੂੰ ਵੀ ਦਿਖਾ ਦਿੰਦੇ ਹਾਂ। ਚਲੋ ਆਪ ਵੀ ਦੇਖਦੇ ਹਾਂ ਜਾਨਵਰ ਆ ਕੇ ਮੰਡੀਆਂ ਤੇ। ਕਿੰਨੇ ਦੀ ਹੋ ਗਈ ਉਸਤਾਦ?
ਕਰ ਜਾ।
ਕੀ ਚੱਕਰ ਪੈ ਗਿਆ?
ਹਲਦੀ ਹੈ,
ਹਲਦੀ ਹੈ ਨਾ।
ਡਰਦੀ।
ਆਓ ਖੜਾ ਲਈ।
ਆ ਬੰਦਾ ਕਰ ਲੂ ਪਾਸ, ਆ ਬੰਦਾ ਕਰੂ ਪਾਸ।
ਪਾਸ ਤੱਕ ਆ ਗਈ।
ਨਹੀਂ, ਦੁੱਧ ਤਾਂ ਦੇਖਣਾ ਹੀ ਹੈ ਯਾਰ।
ਇਹ ਤਾਂ ਹੈਗਾ, ਪੈਸੇ ਲਾਉਣੇ ਜੀ ਨੇ।
ਅਗਲੇ ਨੇ ਪੈਸੇ ਲਾਉਣੇ ਨੇ।
ਸਹੀ ਗੱਲ ਹੈ ਜੀ।
ਆਪ ਵੀ ਪਿੰਡ ਵਾਲੇ ਆਪਾਂ।
ਹੱਕ ਬਣਦਾ। ਖੜ ਗਈ ਹੁਣ ਤਾਂ।
ਕੀ ਹੋ ਗਿਆ?
ਪੁੱਠੇ ਪਾਸੇ ਤੋਂ ਫਿਰ।
ਕੀ ਮੁੱਲ ਆ ਵੀਰੇ? 1.10 ਮੁੱਲ ਹੈ।
ਦੁੱਧ 12 ਕਿਲੋ ਤਿਆਰ ਆ ਵੀਰ।
ਆ ਚੈੱਕ ਕਰੋ ਜੀ ਮੰਡੀ ਦਾ ਓਵਰਵਿਊ। ਇਹ ਉਹ ਜਗ੍ਹਾ ਜਿੱਥੇ ਡੰਗਰ ਲੈਂਦੇ ਹੈਗੇ, ਗੱਡੀਆਂ ਰੁਕਦੀਆਂ ਨੇਗੀਆਂ। ਮਾਲ ਫੁੱਲ ਆਇਆ ਹੋਇਆ ਜੀ। ਗੱਲ ਨਹੀਂ, ਇੱਕ ਆਹ ਵਿਚਾਰੇ ਬਾਈਆਂ ਦੀ ਇੱਥੇ ਗੱਡੀ ਖੁੱਭ ਗਈ ਜੀ, ਮਹੀਆਂ ਲੱਦੀਆਂ ਹੋਈਆਂ ਨੇ ਤੇ ਮਾਲ ਲਗਾਤਾਰ ਹੀ ਆਈ ਜਾਂਦਾ, ਉਤਰੀ ਜਾਂਦਾ ਤੇ ਵਿਕੀ ਜਾਂਦਾ। ਤੇ ਪਹੁੰਚਿਆ ਕਰੋ ਮੰਡੀਆਂ ਤੇ ਮਾਹੌਲ ਦੇਖਣ ਵਾਸਤੇ, ਜਿਹੜੇ ਵੀ ਭਰਾ ਪਸ਼ੂਆਂ ਦੀ ਚੱਸ ਕਰਦੇ ਹੈਗੇ। ਤੇ ਆਪਾਂ ਨੂੰ ਵੀ ਬੜੀ ਮੰਨ ਕੇ ਚੱਲੋ ਬੇਸਬਰੀ ਨਾਲ ਇੰਤਜ਼ਾਰ ਸੀਗਾ ਵੀ ਮੰਡੀਆਂ ਕਦੋਂ ਖੁੱਲਣਗੀਆਂ ਤੇ ਮੰਡੀਆਂ ਤੇ ਕਦੋਂ ਜਾਇਆ ਕਰੀਏ। ਨਾ ਤਾਂ ਆਪਾਂ ਵਪਾਰ ਦਾ ਕੰਮ ਕਰਦੇ ਤੇ ਨਾ ਕੋਈ ਐਡੀ ਹੋਰ ਆਪਾਂ ਨੂੰ ਚੱਸ ਆ, ਤੇ ਬਸ ਚੱਸ ਸਿਰਫ ਇਕੱਲੀ ਪਸ਼ੂ ਦੇਖਣ ਦੀ ਆ। ਇੱਕ ਆਹ ਝੋਟੀ ਖੜੀ ਹੈ ਸੱਜਣੋ, ਚੈੱਕ ਕਰੋ ਮਾੜਾ ਜਿਹਾ। ਮੁੱਲ ਹੈਗਾ ਸੱਜਣੋ 1.35, ਦੁੱਧ ਹੈਗਾ 11 ਲੀਟਰ ਤਿਆਰ, 4 ਦਿਨਾਂ ਦੀ ਤਿਆਰ ਸੂਈ ਹੋਈ ਹੈ।
ਹਜੇ ਬੋਲਾ ਜੀ। ਠੀਕ ਤੇ ਹਜੇ ਕੋਈ ਦੁੱਧ ਨਹੀਂ। ਹਰਿਆਣਾ ਜੀ, ਖਾਸ ਫਤਿਹਾਬਾਦ ਜ਼ਿਲ੍ਹਾ।
ਹੋ ਗਿਆ ਪੇਪਰ ਤੇਰਾ ਜਾਵਾਂਗੇ।
ਬਾਕੀ ਵੀਰੇ, ਬਾਹਲੇ ਭਰਾਵਾਂ ਦੇ ਕਈ ਵਾਰ ਮਨਾਂ 'ਚ ਡਾਊਟ ਹੁੰਦੇ ਵੀ ਜਿਹੜੇ ਇੱਧਰ ਬੈਠੇ ਹੁੰਦੇ ਨੇਗੇ ਦਰਖਤਾਂ ਦੇ ਛਾਵੇਂ, ਲਹਿਦਾ ਆਪਣਾ ਮੰਨ ਕੇ ਚੱਲੋ ਅੱਡਾ ਬਣਾ ਕੇ, ਉਹ ਕਿਹੜੇ ਬੰਦੇ ਹੁੰਦੇ ਨੇ? ਜਿਹੜੇ ਮੰਡੀਆਂ 'ਚ ਉਹ ਤੰਬੂਆਂ ਥੱਲੇ ਖੜਦੇ ਹੁੰਦੇ, ਉਹ ਤਾਂ ਸੱਜਣ ਹੁੰਦੇ ਆ ਪੱਕੇ ਵਪਾਰੀ। ਉਹਨਾਂ ਨੇ ਤਾਂ ਮੰਨ ਕੇ ਚੱਲੋ ਕਿਰਾਇਆ ਲੱਗਦਾ ਹੁੰਦਾ ਤੰਬੂ ਦਾ 200 ਰੁਪਏ ਜਿੰਨਾ ਵੀ ਮੰਡੀ ਦੇ ਹਿਸਾਬ ਨਾਲ। ਤੇ ਇਹ ਹੁੰਦੇ ਸੱਜਣੋ ਪੇਂਡੂ ਲੋਕ, ਜਿਹੜੇ ਮੰਨ ਕੇ ਜ਼ਿਮੀਂਦਾਰ ਸਾਰੇ ਜਾਂ ਕੋਈ ਵੀ ਆਪਣੇ ਵਰਗੇ, ਤੇ ਇਹ ਇੱਧਰ ਹੀ ਦੀ ਇੱਧਰ ਆ ਕੇ ਜਾਨਵਰ ਵੇਚ ਜਾਂਦੇ ਹੁੰਦੇ ਨੇ। ਇਹ ਮੰਨ ਕੇ ਚੱਲੋ ਇਹਨਾਂ ਦਾ ਵਪਾਰ ਲਾਈਨ ਨਾਲ ਕੋਈ ਬਾਹਲਾ ਵੱਡਾ ਤਾਲੁਕ ਨਹੀਂ ਹੁੰਦਾ। ਇਹ ਸਾਰੇ ਮੰਨ ਕੇ ਚੱਲੋ ਬੰਦੇ ਪੇਂਡੂ ਬੰਦੇ ਨੇਗੇ ਸਾਰੇ ਸਿੱਧੇ ਸਾਦੇ। ਤੇ ਉਸ ਪਾਸੇ ਜਿਹੜੇ ਤੰਬੂਆਂ 'ਚ ਹੁੰਦੀ ਹੈ ਜਨਤਾ, ਉਹ ਜਨਤਾ ਸੱਜਣੋ ਹੁੰਦੀ ਹੈ ਵਪਾਰ ਲਾਈਨ ਦੀ। ਇੱਧਰ ਹੁੰਦੇ ਆਪਣੇ ਵਰਗੇ ਦੇਸੀ ਲੋਕ।
ਹੈ ਪਹਿਲਾ ਸੂਆ, ਪਹਿਲਾ ਸੂਆ। ਆ ਗਏ ਫੌਜੀ ਸੱਚ।
ਮਾਹੌਲ ਪੂਰਾ ਬਣਿਆ ਮੰਡੀ ਦਾ, ਚੈੱਕ ਕਰੋ ਚਾਰੇ ਪਾਸੇ। ਮਾਲ ਵੀ ਬਹੁਤ ਵਧੀਆ ਪਹੁੰਚਿਆ ਤੇ ਗਾਹਕ ਵੀ ਠੀਕ ਹੈ, ਵਧੀਆ ਰਸ਼ ਪੂਰਾ ਗਿਆ, ਇਹੋ ਜਿਹੀ ਗੱਲ ਨਹੀਂ। ਜਿਉਂ-ਜਿਉਂ ਰੁੱਤ ਸਾਉਣ ਵੱਲ ਜਾਂਦੀ ਹੈ ਤਾਂ ਸੂਆ ਪੈਣਾ ਸ਼ੁਰੂ ਹੋ ਜਾਂਦਾ ਤੇ ਪਿੰਡਾਂ 'ਚ ਵੀ ਹੁਣ ਡੰਗਰ ਮਿਲ ਜਾਇਆ ਕਰਨਗੇ ਆਸਾਨੀ ਨਾਲ। ਸੂਆ ਪੈਣ ਕਰਕੇ ਵੀ ਸੱਜਰ ਪਸ਼ੂ ਮਿਲ ਜਾਂਦੇ ਨੇ। ਬਾਕੀ ਆਇਆ ਕਰੋ ਹਰ ਇੱਕ ਭਰਾ ਜਿਹੜਾ ਵੀ ਮੰਨ ਕੇ ਚੱਲੋ ਚੱਸ ਰੱਖਦਾ ਜਾਨਵਰਾਂ ਦੀ ਮੰਡੀਆਂ ਤੇ। ਚਲੋ ਖਰੀਦਣਾ ਨਹੀਂ ਖਰੀਦਣਾ ਉਹ ਬਾਅਦ ਦੀ ਗੱਲ ਹੈ, ਇੱਕ ਰੇਟਾਂ ਰੂਟਾਂ ਦਾ ਪਤਾ ਲੱਗਦਾ ਰਹਿੰਦਾ।
ਅਜੇ ਕਿੱਥੇ ਹੱਥ ਨੇ ਪੱਟਣਾ 5 ਵਜੇ।
ਝੋਨਾ ਵੀ ਲਾਉਣਾ।
ਮੋੜ ਲਾ, ਮੋੜ ਮੋੜ ਲਿਆ, ਮੋੜ ਦੀ ਵੀਡੀਓ
ਆ ਸਹੀ ਆ ਜੀ।
ਬੱਚੇ ਤੋਂ ਕੀ ਕਰਾਉਣਾ? ਲੈ ਫੜ, ਮੈਂ ਔਰ ਉਧਰ ਫੜ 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 ਲੈ ਮਾਂ ਪੁੱਤ ਦੋਨੇ।